ਪਰਸੋਂ ਮੈਂ ਆਪਣੇ ਵੱਡੇ ਮੁੰਡੇ ਨੂੰ ਲੈ ਕੇ ਆਈ ਹਾਂ ਤੇ ਉਹ ਇਹਨੇ ਫਿਰ ਪੁੱਛਿਆ ਉਹਨਾਂ ਕਿ ਤੁਹਾਡੀ ਮਾਂ ਮਰ ਚੁੱਕੀ ਜੇ, 4 ਸਾਲ ਹੋ ਗਏ। ਫਿਰ ਸਾਨੂੰ ਭਾਜੜਾਂ ਪੈ ਗਈਆਂ ਵੀ ਅਸੀਂ ਕਿੱਧਰ ਜਾਈਏ ਹੁਣ, ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ।
ਅੱਛਾ, ਮਾਤਾ ਨੂੰ ਫਿਰ ਨੀਂਦ ਆ ਗਈ ਰਾਤੀ 85,000 ਦੀ?
ਨਾ, ਮੈਨੂੰ ਨਹੀਂ ਨੀਂਦ ਆਉਂਦੀ। ਮੈਂ ਤਾਂ ਰੋਜ਼ 3:30, 3 ਵਜੇ ਮੈਂ ਤਾਂ ਉੱਠ ਕੇ ਤੁਰੀ ਫਿਰਦੀ ਛਦਾਈਆਂ ਵਾਂਗੂ। ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਕਿੰਨੇ ਕਿੰਨੇ ਸਾਡੇ ਪਿੱਛਾ ਕੀਤਾ, ਸਾਨੂੰ ਪਤਾ ਲੱਗੇ ਕਿ ਸਾਨੂੰ ਇਹ ਅਸੀਂ ਜਾਣਨਾ ਚਾਹੁੰਦੇ।
ਮਾਤਾ, ਕਿੰਨੇ ਦੀ ਚੱਕਰ ਗੇੜੇ ਕੱਢਦੇ ਆ? ਕਿੰਨਾ ਕੁ ਸਮਾਂ ਹੋ ਗਿਆ ਗੇੜੇ ਕੱਢਦੇ?
6 ਮਹੀਨੇ ਹੋ ਗਏ। ਮੈਂ ਤਾਂ ਪਹਿਲਾਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮਨਾ ਕਰਤਾ। ਮੈਂ ਫਿਰ ਗੁਰਦਾਸਪੁਰ ਗਈ ਤੇ ਗੁਰਦਾਸਪੁਰ ਵਾਲੇ ਓਕੇ ਆ, ਤੁਸੀਂ ਆਪਣੇ ਬੈਂਕ ਨਾਲ ਗੱਲ ਕਰ ਲਓ ਜਾ ਕੇ। ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਨਹੀਂ, ਅਸੀਂ ਨਹੀਂ ਇਹ ਕੰਮ ਕਰ ਸਕਦੇ। ਮੈਨੂੰ ਕੁਛ ਨਹੀਂ ਦੱਸਿਆ। ਤੇ ਇੱਕ ਪਰਸੋਂ ਮੈਂ ਆਪਣੇ ਵੱਡੇ ਮੁੰਡੇ ਨੂੰ ਲੈ ਕੇ ਆਈ ਹਾਂ ਤੇ ਉਹ ਇਹਨੇ ਫਿਰ ਪੁੱਛਿਆ ਉਹਨਾਂ ਕਿ ਤੁਹਾਡੀ ਮਾਂ ਮਰ ਚੁੱਕੀ ਜੇ, 4 ਸਾਲ ਹੋ ਗਏ। ਫਿਰ ਸਾਨੂੰ ਭਾਜੜਾਂ ਪੈ ਗਈਆਂ ਵੀ ਅਸੀਂ ਕਿੱਧਰ ਜਾਈਏ ਹੁਣ, ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ। ਹਾਂਜੀ।
ਅੱਛਾ, ਕਿੰਨੇ ਪੈਸੇ ਬੈਂਕ ਚੋਂ ਕੱਢੇ ਇਹਦਾ?
85।
ਕਰ ਲੈਣਾ ਤੁਸੀਂ?
ਨਾ, ਇਹ ਕਿੱਥੋਂ ਦੇਣਾ, ਇਹ ਨਹੀਂ ਕਰ।
ਹੁਣ ਕੀ ਕਹਿੰਦੇ ਬੈਂਕ?
ਹੁਣ ਮੈਨੂੰ ਖਾਤਾ ਖੋਲ ਦੇ, ਕਹਿ ਰਹੇ ਮੇਰੇ ਪੈਨਸ਼ਨ ਬਸ ਸਰਕਾਰ ਮੈਨੂੰ ਦੇ ਦੇ ਮੈਨੂੰ।
ਅੱਛਾ, ਮਾਤਾ ਨੂੰ ਫਿਰ ਨੀਂਦ ਆ ਗਈ ਰਾਤੀ 85,000 ਦੀ?
ਨਾ, ਮੈਨੂੰ ਨਹੀਂ ਨੀਂਦ ਆਉਂਦੀ। ਮੈਂ ਤਾਂ ਰੋਜ਼ 3:30, 3 ਵਜੇ ਮੈਂ ਤਾਂ ਉੱਠ ਕੇ ਤੁਰੀ ਫਿਰਦੀ ਛਦਾਈਆਂ ਵਾਂਗੂ ਵੀ ਇਹ ਕੀ ਕਾਰਨ ਹੋ ਗਿਆ ਵਾ, ਕਿੰਨੇ ਇਹ ਕੰਮ ਕਰਤਾ ਤੇ ਕਿੰਨੇ ਇਹਨੇ ਮਰਿਆ ਤਾਂ ਇਹਨੇ ਸਰਟੀਫਿਕੇਟ ਪਹੁੰਚਾਤਾ ਤੇ ਬੈਂਕ ਵਿੱਚ ਵੀ ਤੇਰਾ ਇਹਨਾਂ ਨੂੰ ਕੁਛ ਮਿਲਿਆ ਨਹੀਂ ਨਾ ਇਹਨਾਂ ਨੂੰ। ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਕਿੰਨੇ ਕਿੰਨੇ ਸਾਡੇ ਪਿੱਛਾ ਕੀਤਾ, ਸਾਨੂੰ ਪਤਾ ਲੱਗੇ ਕਿ ਸਾਨੂੰ ਇਹ ਅਸੀਂ ਜਾਣਨਾ ਚਾਹੁੰਦੇ ਹਾਂ।
ਅੱਛਾ, ਮਾਤਾ, ਕਿੰਨੇ ਦੀ ਚੱਕਰ ਗੇੜੇ ਕੱਢਦੇ ਆ? ਕਿੰਨਾ ਕੁ ਸਮਾਂ ਹੋ ਗਿਆ ਗੇੜੇ ਕੱਢਦੇ?
6 ਮਹੀਨੇ ਹੋ ਗਏ। ਹਾਂਜੀ।
ਤੇ ਜਿਹੜਾ ਤੁਹਾਨੂੰ ਮਰਿਆ ਇਕਰਾਰ ਕੀਤਾ, ਉਹ ਕਿੰਨਾ ਚਿਰ ਹੋ ਗਿਆ? ਕਿੰਨੇ ਚਿਰ ਤੋਂ ਮਰੇ ਉਹ? 4 ਸਾਲ ਹੋ ਗਏ ਜੀ।
4 ਸਾਲ ਆਇਓ ਇਸੇ ਮੈਡਮ ਨੇ ਵੱਡੀ ਨੇ ਉਹਦੇ ਨੇ ਦੱਸਿਆ ਪਰਸੋਂ ਤੇ ਚਾਰ।
ਹੁਣ ਕੀ ਕਹਿੰਦੇ ਮੈਡਮ?
ਹੁਣ ਇਹਨਾਂ ਨੇ ਗੱਲ ਕਰਨ ਡਏ ਸੀ ਵੀ ਇਹਦਾ ਮਰਿਆ ਤਾਂ ਆਏ ਆ ਸਾਨੂੰ। ਹੁਣ ਖਾਤਾ ਮੈਂ ਤਾਂ ਨਹੀਂ ਖੋਲਣ ਤਾਂ ਕਹਿੰਦਾ ਨਹੀਂ, ਅਸੀਂ ਨਹੀਂ ਖੋਲ ਸਕਦੇ ਖਾਤਾ।
ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਮੇਰਾ ਇਹ ਬੇਟਾ ਵਾ, ਮੇਰੀ ਨੂੰਹ ਵਾ, ਮੇਰੇ ਇਹਦੇ ਦੋ ਬੇਟੇ ਆ ਤੇ ਇੱਕ ਮੇਰਾ ਛੋਟਾ ਬੱਚਾ।
ਤੁਸੀਂ ਆਪ ਹਾਰਟ ਦੇ ਮਰੀਜ਼ ਹੋ?
ਹਾਂਜੀ।
ਤੇ ਬੇਟਾ ਦੱਸੋ ਸਾਰਾ।
ਹਾਂਜੀ।
ਤੁਸੀਂ ਆਪੇ ਹਾਰਟ ਦੇ ਮਰੀਜ਼ ਹੋ, ਬੇਟਾ ਵੀ ਤੁਹਾਡਾ ਠੀਕ ਨਹੀਂ?
ਹਾਂ, ਹਾਂਜੀ, ਨਹੀਂ, ਮੇਰਾ ਪੁੱਤ ਇਹ ਵੀ ਨਹੀਂ ਠੀਕ ਹੈ, ਇਹਦਾ ਵੀ ਚਿੰਤਾ ਮੈਨੂੰ ਰਹਿੰਦੀ। ਹਾਂਜੀ, ਹਾਂਜੀ, ਇਹਨੂੰ ਕੈਂਸਰ ਦੀ ਨੁਕਸ ਵਾ ਇਹਨੂੰ।
ਤੇ ਜਾਂ ਦੂਜਾ?
ਦੂਜਾ ਵਾ ਤੇ ਏਡਾ ਕਿ ਆ ਤੇ ਇੱਥੇ ਹੀ ਹੋਣੀ, ਉਹ ਫਿਰ ਉਹ ਚਿਰ ਲੱਗ ਗਿਆ, ਪਤਾ ਨਹੀਂ ਕਿੱਥੇ ਚਲ ਗਿਆ ਵਾ। ਅਸੀਂ ਤਾਂ ਘੱਲਿਆ ਵੀ ਜਾਓ ਤੇ ਚਲ ਜਾ ਤੇ ਬੈਂਕ ਦੇ ਬੂਹੇ ਗਾੜੀ ਚੱਲ ਜੀ, ਉਹ ਇੰਨਾ ਕਿ ਤੁਸੀਂ ਵੇਖਿਆ ਹੋਊਗਾ ਕਿਤੇ ਫਿਰਦਾ ਕਿਤੇ।
ਸਰ, ਸਾਨੂੰ 6 ਮਹੀਨੇ, ਸਾਡੀ ਮਾਤਾ ਦੀ 4 ਸਾਲ ਤੋਂ ਪੈਨਸ਼ਨ ਮਿਲਦੀ ਸੀ। ਐਤਕੀਂ ਪਤਾ ਨਹੀਂ ਕੋਈ ਇਨਕੁਆਇਰੀ ਹੋਈ ਕਿ ਹੋਈ, 6 ਮਹੀਨੇ ਤੋਂ, ਪਹਿਲੇ ਮਹੀਨੇ ਤੋਂ ਸਾਡੀ ਮਾਤਾ ਦੀ ਪੈਨਸ਼ਨ ਕੱਟੀ ਗਈ। ਅਸੀਂ ਬਹੁਤ ਕਾਰਵਾਈ ਕੀਤੀ, ਇੱਕ ਮਹੀਨਾ ਟਿਕਿਆ, ਦੂਜੇ ਮਹੀਨੇ ਅਸੀਂ ਕਾਰਵਾਈ ਚਾਲੂ ਕਰ ਲਈ। ਸਾਨੂੰ ਕਦੀ ਬੈਂਕ ਤੋਂ ਬੈਂਕ 'ਚ ਆਉਣਾ, ਬੈਂਕ ਵਾਲਾ ਕਹਿਣਾ ਤੁਸੀਂ ਜਿੱਥੋਂ ਪੈਨਸ਼ਨ ਆਈ ਉੱਥੇ ਜਾਓ। ਅਸੀਂ ਕਦੀ ਸਿਵਲ ਜੰਗਲ ਜਾਣਾ, ਕਦੀ ਇੱਧਰ ਉੱਧਰ। ਫਿਰ ਸਾਨੂੰ ਗੁਰਦਾਸਪੁਰ ਤੱਕ ਪਤਾ ਲੱਗਾ, ਅਸੀਂ ਉਹਦੀ ਤੱਕ ਵੀ ਜਾ ਕੇ ਆਖ ਕੇ ਆਏ ਵੀ ਸਾਨੂੰ ਇੱਦਾਂ ਆਹ ਗੱਲ ਵਾ। ਉਹ ਕਹਿੰਦੇ ਜਾਓ ਤੁਸੀਂ, ਤੁਹਾਡਾ ਹੋ ਜਾਏਗਾ। ਅਸੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪੈਸੇ ਲੈਣ। ਸਾਡੀ ਪਿਛਲੇ ਮਹੀਨੇ ਦੀ ਪਤਾ ਨਹੀਂ ਉਹ ਪਾਈ ਕਿ ਨਹੀਂ ਪਾਈ। ਸਾਡੇ ਆਪਣੇ ਕੁਝ ਪੈਸੇ ਸਾਡੇ ਸੀਲ ਹੋ ਗਏ, ਸਾਡਾ ਖਾਤਾ ਜਿਹੜਾ ਸੀਲ ਹੋ ਗਿਆ। ਸਾਨੂੰ ਕਹਿੰਦੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਤੁਹਾਡਾ ਨਹੀਂ, ਤੁਸੀਂ ਕਢਾ ਨਹੀਂ ਸਕਦੇ, ਤੁਹਾਡੇ 4 ਸਾਲ ਹੋ ਗਿਆ ਤੁਹਾਡੀ ਮਾਤਾ ਦੀ ਡੈਥ ਹੋਈ ਆ। 85,000 ਰੁਪਈਆ ਸਾਡੀ ਵੱਲ ਬੈਂਕ ਲੋਨ ਕੱਢੀ ਜਾਂਦੀ ਵੀ ਤੁਸੀਂ ਝੂਠੀ ਲੈ ਲਈ ਆ। ਪਰ ਅੱਜ ਅਸੀਂ ਹਾਰ ਕੇ ਮਾਧਿਅਮ ਰਾਹੀਂ ਅਸੀਂ ਇਹ ਸਰਕਾਰ ਤੱਕ ਗੁਹਾਰ ਲਾਈ ਆ ਵੀ ਸਾਡਾ ਇਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ। ਜਿੱਥੇ ਵੀ ਕਿਸੇ ਅਧਿਕਾਰੀ ਕੋਲ ਗਲਤੀ ਹੋਈ ਆ, ਉਹ ਆਪਣੀ ਗਲਤੀ ਸੁਧਾਰੇ ਤੇ ਸਾਡੀ ਪੈਨਸ਼ਨ ਬਹਾਲ ਕੀਤੀ ਜਾਵੇ। ਅਸੀਂ ਕੈਂਸਰ ਦੇ ਮਰੀਜ਼ ਆ, ਅਸੀਂ ਮਸਾਂ ਹੀ ਆਪਣਾ ਗੁਜ਼ਾਰਾ ਕਰਦੇ ਹਾਂ ਤੇ ਅਸੀਂ ਉਹ ਥੋੜ੍ਹੇ ਬਹੁਤੇ ਪੈਸਿਆਂ ਦੀ ਦਵਾਈ ਲਿਆਉਂਦੇ ਹਾਂ। ਅੱਜ ਹੁਣ ਅਸੀਂ ਮੈਡਮ ਨੇ ਸਾਨੂੰ, ਬੈਂਕ ਅਧਿਕਾਰੀ ਨੇ ਆਖਿਆ ਵੀ ਇੱਕ ਐਪਲੀਕੇਸ਼ਨ ਲਿਖ ਕੇ ਦਿਓ ਸਾਡੇ ਕੁਝ 1700 1500 ਰੁਪਈਆ ਲੈ ਕੇ ਅਸੀਂ ਉਹਦੀ ਹੁਣੇ ਦਵਾਈ ਜਾ ਕੇ ਲੈ ਆਉਣੀ ਆ। ਤੇ ਅਸੀਂ ਆਪਣੀ ਦਵਾਈ ਤੋਂ ਵੀ ਕੁਝ ਦਿਨਾਂ ਤੋਂ ਅਸੀਂ ਵਾਂਝੇ ਪਏ ਆ ਵੀ ਅਸੀਂ ਪਰੇਸ਼ਾਨ ਆ, ਪੈਸਾ ਅੱਗੇ ਨਹੀਂ ਇਹਨਾਂ ਦਿਨਾਂ ਚ ਲੱਭਦਾ ਜੀ ਸਾਨੂੰ। ਤੇ ਅਸੀਂ ਆ ਹਾਰ ਕੇ ਮੀਡੀਅਮ ਦਾ ਲਿਆ ਸਹਾਰਾ ਲਿਆ ਤੇ ਅਸੀਂ ਸਰਕਾਰ ਤੱਕ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਹੈ।
ਵਾਲਿਆਂ ਤੇ ਹੁਣ ਵੈਸੇ ਤੇ ਬੜਾ ਵਧੀਆ ਡੀਲ ਕੀਤਾ ਵੀ ਇੱਕ ਐਪਲੀਕੇਸ਼ਨ ਲਿਖ ਕੇ ਦੇ ਦਿਓ, ਤੁਹਾਡੀ ਅਸੀਂ ਕੋਸ਼ਿਸ਼ ਮੇਲ ਭੇਜ ਕੇ ਉੱਧਰ ਕੋਸ਼ਿਸ਼ ਕਰਾਂਗੇ ਵੀ ਪੈਨਸ਼ਨ ਚਾਲੂ ਹੋ ਜੇ। ਤੇ ਬਾਕੀ ਪੈਨਸ਼ਨ ਰਹੀ ਗੱਲ ਕੱਟੀ ਜਾਣ ਦੀ, ਜਿਹੜਾ 85,000 ਇਹਨਾਂ ਨਾਲ ਲੋਨ ਕੱਢਿਆ ਵੀ ਤੁਸੀਂ ਗਲਤ ਤਰੀਕੇ ਨਾਲ ਪੈਨਸ਼ਨ ਲੈਂਦੇ ਜੇ। ਕੀ ਬੈਂਕ ਦੇ ਵਿੱਚ ਕੋਈ 10 ਰੁਪਏ ਲੈ ਸਕਦਾ ਵਾ ਮਰੇ ਬੰਦੇ ਦੇ ਵੀ? ਬੈਂਕ ਆਇਡੈਂਟੀਟੀ ਵੇਖ ਕੇ, ਅੰਗੂਠਾ ਚੈੱਕ ਕਰਕੇ, ਫੇਸ ਵੇਖ ਕੇ ਫੇਰ ਹੀ ਆਪਾਂ ਨੂੰ ਪੈਸੇ ਦਿੰਦੀ ਆ। ਇਹ ਕੀ ਗੱਲ ਉਦਾਂ ਦਿੰਦੇ ਰਹੇ ਆ? ਨੰਬਰ 2 ਇਹ ਆ ਵੀ ਸਭ ਤੋਂ ਵੱਡੀ ਤੇ ਇਹ ਆ ਕਿਤੇ ਆਪਣੀ ਮਿਸਟੇਕ ਆਈ ਆ ਵੀ ਜਿਹੜੀ ਇਹ ਮਾਤਾ ਨੂੰ 4 ਸਾਲ ਤੋਂ ਆਖਿਆ ਗਿਆ ਵੀ ਡੈਥ ਹੋ ਗਈ ਆ। ਕੀ ਇਹ ਪੈਨਸ਼ਨ ਕੱਟਣ ਵਾਲੇ ਨੇ ਇਹਦਾ ਡੈਥ ਸਰਟੀਫਿਕੇਟ ਵੇਖਿਆ? ਮੈਂ ਤੇ ਇਹੋ ਕਹਿਣਾ, ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਥਰੂ ਕਿ ਕਿਰਪਾ ਕਰਕੇ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ, ਆਪਣਾ ਜੋ ਵੀ ਸਾਈਟਾਂ ਅਪਡੇਟ ਹੋਣ ਵਾਲੀਆਂ ਅਪਡੇਟ ਕੀਤੀਆਂ ਜਾਣ ਤਾਂ ਕਿ ਹੋਰ ਕਿਸੇ ਨੂੰ ਫਿਊਚਰ ਦੇ ਵਿੱਚ ਪ੍ਰੋਬਲਮ ਇਹੋ ਜਿਹੀ ਨਾ ਆਵੇ।